ਅੰਕਲ ਨੇ ਅੱਖਾਂ ਭਰ ਲਈਆਂ ਯਾਰ, ਅੰਕਲ ਨੇ ਅੱਖਾਂ ਭਰ ਲਈਆਂ। ਅੰਕਲ ਅੰਕਲ ਨੇ ਮਨ ਨਹੀਂ ਭਰਨਾ ਅੰਕਲ।
ਇੱਕ ਬੰਦੇ ਦੇ ਨਾਲ ਕੱਟ ਲੈ, ਉਹ ਸਾਡੇ ਬਜ਼ੁਰਗ ਆ, ਜਦ ਕਿ ਉਹ ਬਹੁਤ ਸਟਿਕ ਹੈਗਾ ਆ, ਬਹੁਤ ਸੁਭਾਅ ਦਾ, ਬਹੁਤ ਕਿੱਦਾਂ ਕਹਿ ਦਈਏ ਕੋਰਾ ਆ। ਮਤਲਬ ਇਹ ਕਹਿਣ ਤੋਂ ਬਾਬਾ ਇੱਕ ਸ਼ਰਾਬੀ ਬੰਦੇ ਦੇ ਨਾਲ ਕੋਈ ਜਨਾਨੀ ਨਾ ਜਦੋਂ ਉਮਰ ਕੱਟ ਜਾਂਦੀ ਆ, ਉਹੀ ਹਾਲ ਸਮਝ ਲਓ।
ਇਹਨਾਂ ਦਾ ਨਾਂ ਧਰਮਪਾਲ।
ਹਾਂ,
ਇਹਨੇ ਧਰਮ ਦੇ ਨਾਲ ਆਪਣਾ ਕਾਰਜ ਜਿਹੜਾ ਜ਼ਿੰਦਗੀ ਦਾ ਮਹਾਰਾਜ ਨੇ ਲਿਖਿਆ ਸੀ ਲੇਖੇ 'ਚ ਕਾਰਜ, ਉਹ ਕੰਮ ਕੀਤਾ ਧਰਮ ਦੇ ਨਾਲ।
ਧਰਮ
ਮਿਹਨਤ ਵਾਲਾ ਧਰਮ ਨਿਭਾਇਆ।
ਬੰਦੇ ਰਿਟਾਇਰ ਅਸੀਂ ਮਹਿਕਮਿਆਂ 'ਚ ਵੀ ਕਰਦੇ ਆ, ਉਹਨਾਂ ਨੂੰ ਸਤਿਕਾਰ ਦਿੰਦੇ ਆ। ਇੱਕ ਇਹੋ ਜਿਹਾ ਸਤਿਕਾਰ ਕਰਮਾਂ ਵਾਲੇ ਨੂੰ ਮਿਲਦਾ। ਬਾਕੀ ਦੂਸਰੀ ਹੈ ਕਿ ਇੱਕ ਵਾਰੀ ਕਹਿੰਦੇ ਛੱਬੀ ਜਨਵਰੀ ਤੇ ਝੰਡਾ ਚੜਾਉਣਾ ਸੀਗਾ, ਭਲਵਾਨ ਜੀ ਵੀ ਉੱਥੇ ਰਾਮਾ ਮੰਡੀ ਸੀ ਤੇ ਸਾਰੇ ਜਾਣੇ ਉੱਥੇ ਫਿਰਦੇ ਸੀਗੇ, ਸੋਚ ਰਹੇ ਸੀਗੇ ਯਾਰ ਕਿਹਨੂੰ ਕਹੂਗਾ। ਇੱਕ ਰਿਕਸ਼ੇ ਵਾਲੇ ਨੂੰ ਫੜ ਕੇ ਨਾ ਉਹਨੂੰ ਕਹਿੰਦੇ ਤੂੰ ਝੰਡਾ ਚੜਾ, ਤੇਰੇ ਤੋਂ ਵੱਡਾ ਕਿਰਤੀ ਕੋਈ ਨਹੀਂ।
ਤੇ ਕਿਰਤੀ ਦਾ ਸਨਮਾਨ।
ਜਿਹੜੇ
ਹਾਂ ਬਈ ਦੋਸਤੋ, ਅੱਜ ਸਾਡੇ ਜਮਸ਼ੇਰ ਪਿੰਡ ਵਿੱਚ ਨਵਾਂ ਹੀ ਕੰਮ ਹੋ ਗਿਆ। ਤੁਸੀਂ ਵੀ ਸੋਚ ਕੇ ਹੈਰਾਨ ਹੋਵੋਗੇ ਵੀ ਅੱਜ ਹੋ ਕੀ ਗਿਆ ਆ। ਤੁਸੀਂ ਐਨ ਧਿਆਨ ਨਾਲ ਅੱਜ ਦੀ ਵੀਡੀਓ ਦੇਖਣੀ ਆ। ਤੇ ਅੱਜ ਹੋਇਆ ਕੀ ਆ ਸਾਡੇ ਪਿੰਡ ਵਿੱਚ, ਇੱਕ ਅੰਕਲ ਜਿਹੜਾ ਭਾਰਤਵਾਦੀਆਂ ਤੋਂ ਸਾਡੇ ਪਿੰਡ ਵਿੱਚ ਤਰਵੰਜਾ ਸਾਲ ਜਿਹੜਾ ਸਾਈਕਲ ਉੱਤੇ ਕੰਮ ਕਰਨ ਆਉਂਦਾ ਸੀ, ਤੇ ਅੱਜ ਪਿੰਡ ਦੇ ਵਾਸੀਆਂ ਵੱਲੋਂ, ਨਗਰ ਨਿਵਾਸੀਆਂ ਵੱਲੋਂ ਉਹਦਾ ਸਨਮਾਨ ਕੀਤਾ ਜਾ ਰਿਹਾ ਭਾਈ, ਸਾਈਕਲ ਦੇ ਨਾਲ, ਪੱਗ ਦੇ ਕੇ, ਕੱਪੜੇ ਦੇ ਕੇ ਤੇ ਨਗਦ ਰਾਸ਼ੀ ਦੇ ਕੇ। ਆ ਜਾਓ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਵੀਰ ਹੁਣਾਂ ਨਾਲ, ਅੰਕਲ ਨਾਲ ਵੀ ਕਰਦੇ ਆ, ਵੀਰਾਂ ਨਾਲ ਵੀ ਕਰਦੇ ਆ, ਸਾਰਿਆਂ ਨਾਲ ਗੱਲਬਾਤ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੰਕਲ, ਤੁਹਾਡਾ ਜਿੱਦਾਂ ਮਤਲਬ ਬਹੁਤ ਵਧੀਆ ਜਿੱਦਾਂ ਰਿਹਾ, ਸਾਰੇ ਪਿੰਡ ਸ਼ਲਾਘਾ ਕਰਦਾ ਤੁਹਾਡੀ, ਤੇ ਆਹ ਸਨਮਾਨ ਮਿਲਿਆ ਤੁਹਾਨੂੰ ਅੱਜ, ਕਿੱਦਾਂ ਦਾ ਮਹਿਸੂਸ ਹੁੰਦਾ?
ਬਹੁਤ ਹੀ ਵਧੀਆ, ਬਹੁਤ ਹੀ ਵਧੀਆ, ਬਹੁਤ ਹੀ ਵਧੀਆ।
ਅੰਕਲ ਦੇ ਬੁੱਲ ਕੰਬਣ ਲੱਗ ਪਿਆ ਵੀ ਆ ਖੁਸ਼ੀ ਹੁੰਦੀ ਆ ਵੀ ਜਦੋਂ ਕਿਸੇ ਦਾ ਸਨਮਾਨ ਹੁੰਦਾ ਨਾ, ਇਹ ਅੰ- ਅੰਦਰੋਂ ਜਿਹੜੀ ਭਾਵਨਾ ਹੁੰਦੀ ਆ, ਇਹ ਉਹ ਉਹ ਚੀਜ਼ ਆ ਜਿਹੜੀ ਅੰਕਲ ਦੇ ਚਿਹਰੇ ਉੱਤੇ ਝਲਕ ਰਹੀ ਆ। ਅੰਕਲ, ਅਹ, ਨਿਆਣਿਆਂ ਨੂੰ ਵੀ ਅੱਜ ਆ ਕੇ ਐਨ ਸ਼ਾਬਾਸ਼ ਦਈਓ ਕਿ ਅੱਜ ਤੁਹਾਡੇ ਭਾਪੇ ਦਾ ਜਮਸ਼ੇਰ ਵਾਲਿਆਂ ਨੇ ਸਨਮਾਨ ਕੀਤਾ।
ਹਾਂਜੀ ਹਾਂਜੀ।
ਨਿਆਣੇ ਖੁਸ਼ ਵੀ ਹੋਊਗੇ?
ਖੁਸ਼ ਵੀ ਹੋਣਗੇ ਜੀ।
ਅੰਕਲ ਨੇ ਅੱਖਾਂ ਭਰ ਲਈਆਂ ਯਾਰ, ਅੰਕਲ ਨੇ ਅੱਖਾਂ ਭਰ ਲਈਆਂ। ਅੰਕਲ ਅੰਕਲ ਨੇ ਮਨ ਨਹੀਂ ਭਰਨਾ ਅੰਕਲ, ਖੁਸ਼ੀ, ਚਲੋ ਖੁਸ਼ੀ ਦੇ ਹੰਝੂ ਹੋ ਜਾਂਦਾ ਯਾਰ, ਕਈ ਵੇਲੇ ਖੁਸ਼ੀ ਵਿੱਚ ਹੋ ਜਾਂਦਾ। ਤੇ ਅੰਕਲ, ਕਿੰਨੀ ਉਮਰ ਹੋ ਗਈ?
ਉਮਰ ਮੇਰੀ ਹੋ ਗਈ ਬਹੱਤਰ ਸਾਲ ਦੀ।
ਬਹੱਤਰ ਸਾਲ। ਤੇ ਕਿੰਨੇ ਸਾਲ ਤੁਸੀਂ ਅਹ, ਸਾਈਕਲ ਚਲਾਇਆ?
ਮੈਂ ਸਾਈਕਲ ਚਲਾਇਆ ਤਕਰੀਬਨ, ਮੈਂ ਚੁਹੱਤਰ ਤੋਂ ਇੱਥੇ ਆ ਗਿਆ ਹੈਗਾ।
ਚੁਹੱਤਰ ਤੋਂ?
ਚੁਹੱਤਰ ਤੋਂ ਇੱਥੇ ਆ ਗਿਆ ਹੈਗਾ।
ਲਗਾਤਾਰ ਤਰਵੰਜਾ ਸਾਲ ਮਤਲਬ ਸਾਈਕਲ ਤੇ ਤੁਸੀਂ।
ਤਰਵੰਜਾ ਸਾਲ ਹੋ ਗਏ। ਸਾਈਕਲ ਤੇ।
ਤੇ ਹੁਣ ਆਪਾਂ ਨਾ ਇੱਧਰ ਵੀਰ ਹੁਣਾਂ ਨਾਲ ਗੱਲਬਾਤ ਕਰਦੇ ਹਾਂ। ਜੇ ਇਸ ਬੰਦੇ ਦੇ ਇਹ ਦਿਮਾਗ ਦੀ ਕਾਢ ਆ, ਜੇ ਇਸ ਬੰਦੇ ਨੇ ਸੋਚਿਆ ਵੀ ਇਸ ਬੰਦੇ ਨੂੰ ਸਨਮਾਨ ਕੀਤਾ ਜਾਵੇ, ਹੁਣ ਉਹਦੇ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਭਾਜੀ, ਕੀ ਸੋਚਿਆ ਤੁਸੀਂ ਮਤਲਬ ਇਹ- ਇਹ ਸਨਮਾਨ ਕਰਨ ਲਈ? ਕਿਉਂਕਿ ਅੱਜ ਕੱਲ ਜਿੱਦਾਂ ਪ- ਪਿੰਡ ਦੇ ਵਿੱਚ ਜਿੱਦਾਂ ਗ੍ਰੰਥੀ ਸਿੰਘਾਂ ਨੂੰ ਵੀ ਸਨਮਾਨਿਤ ਕਰਦੇ ਆ ਨਾ, ਜਿਹੜੇ ਮਤਲਬ ਹੋਰ ਵੀ ਜਿਹੜੇ ਪਿੰਡ ਵਿੱਚ ਕੋਈ ਪਲੇਅਰ ਹੁੰਦਾ ਆ, ਜਿੱਦਾਂ ਸਰਪੰਚ ਸਾਹਿਬ ਨੇ ਦੱਸਿਆ ਸੀ ਵੀ ਉਹ ਸਾਰਿਆਂ ਨੂੰ ਸਨਮਾਨਿਤ ਕਰਦੇ ਆ।
ਠੀਕ ਹੈ ਜੀ।
ਇਹ ਪਹਿਲੀ ਗੱਲ ਦੱਸੋ ਮੈਨੂੰ, ਤੁਹਾਡੇ ਦਿਮਾਗ 'ਚ ਇਹ ਆਈਡੀਆ ਕਿੱਦਾਂ ਆਇਆ?
ਐਕਚੁਅਲੀ ਗੱਲ ਇਦਾਂ ਵੀ ਸ਼ੁਰੂ ਤੋਂ ਆਪਾਂ ਖੇਤੀਬਾੜੀ ਨਾਲ ਜੁੜੇ ਆ ਤੇ ਇਹ ਧਰਮਪਾਲ ਜੀ ਬੜੇ ਸਤਿਕਾਰਯੋਗ ਆ।
ਇਹ ਇੱਥੇ ਖੇਤੀਬਾੜੀ ਦੇ ਅਸੀਂ ਕਈਆਂ ਵਿੱਚ ਦਸਤੇ ਪਾਉਂਦੇ ਆ, ਕਦੇ ਕੋਈ ਸੰਦ ਟੁੱਟ ਜਾਂਦਾ ਬਣਾਉਂਦੇ ਆ। ਇੱਕ ਤਾਂ ਇਹਨਾਂ ਦੀ ਜਿਹੜੀ ਨਿਮਰਤਾ ਜਿਹੜੀ ਸੀਗੀ, ਅਸੀਂ ਸ਼ੁਰੂ ਤੋਂ ਦੇਖੀ, ਇੰਨੀ ਨਿਮਰਤਾ, ਇੰਨੇ ਠੰਡੇ ਸੁਭਾਅ ਦੇ ਹੈਗੇ ਆ ਇਹ। ਤਾਂ ਤਰਵੰਜਾ ਸਾਲ ਕੋਈ ਛੋਟੀ ਜਿਹੀ ਗੱਲ ਨਹੀਂ ਹੁੰਦੀ। ਇਹ ਇੰਨੇ ਧੀਰਜ ਨਾਲ, ਠਰਮੇ ਨਾਲ ਇੱਥੇ ਇਹਨਾਂ ਨੇ ਜੌਬ ਕੀਤੀ ਆ ਕਿ ਹਉਮੈ ਹੰਕਾਰ ਨਹੀਂ ਸੀ ਕੋਈ ਮਨ ਵਿੱਚ, ਕੋਈ ਲਾਲਚ ਨਹੀਂ ਸੀ ਵੀ ਇੱਥੇ ਨੌਕਰੀ ਅੱਜ ਇੱਥੇ ਕੀਤੀ, ਤਨਖਾਹ ਕਿਸੇ ਨੇ ਵਧਾਤੀ, ਤੇ ਇੱਕ ਬੰਦੇ ਦੇ ਨਾਲ ਕੱਟ ਲੈ।
ਇੱਕ ਬੰਦੇ ਨੇ ਕੱਟ ਲੈ।
ਉਹ ਸਾਡੇ ਬਜ਼ੁਰਗ ਆ, ਜਦ ਕਿ ਉਹ ਬਹੁਤ ਸਟਿਕ ਹੈਗਾ ਆ, ਬਹੁਤ ਸੁਭਾਅ ਦਾ, ਬਹੁਤ ਕਿੱਦਾਂ ਕਹਿ ਦਈਏ ਕੋਰਾ ਆ। ਮੰਨ ਲਓ ਇਹ ਕਹਿਣ ਤੋਂ ਬਾਬਾ ਇੱਕ ਸ਼ਰਾਬੀ ਬੰਦੇ ਦੇ ਨਾਲ ਕੋਈ ਜਨਾਨੀ ਨਾ ਜਦੋਂ ਉਮਰ ਕੱਟ ਜਾਂਦੀ ਆ, ਉਹੀ ਹਾਲ ਸਮਝ ਲਓ। ਇਹ ਇਹੀ ਇਸ ਚੀਜ਼
ਮਤਲਬ ਕਹਿਣ ਦਾ ਅੰਕਲ ਤਰਵੰਜਾ ਮਿੰਟ ਨਹੀਂ ਕੋਈ ਕੱਟ ਸਕਦਾ, ਅੰਕਲ ਤਰਵੰਜਾ ਸਾਲ ਕੱਟਦੇ ਆ
ਹਾਂ, ਇਹਨੇ ਇੰਨਾ ਲੰਮਾ ਸਮਾਂ ਕੱਟਿਆ ਇਹ ਬੰਦੇ ਨੇ। ਔਰ ਮੈਨੂੰ ਖੁਸ਼ੀ ਦੀ ਗੱਲ ਇਹ ਹੈ, ਇਹਨੂੰ ਜਦੋਂ ਇਹਦੇ ਕੋਲ ਬੈਠੀ ਦਾ ਜਾ ਕੇ ਇਹਨੂੰ ਅਚਾਨਕ ਪੁੱਛਿਆ ਕਿ ਧਰਮਪਾਲ ਜੀ ਤੂੰ ਸੰਤੁਸ਼ਟ ਵਾ? ਇਹਨੇ ਜਦੋਂ ਸਾਰੀਆਂ ਗੱਲਾਂ ਕੀਤੀਆਂ, ਮੈਨੂੰ ਯਾਰ ਬਹੁਤ ਜ਼ਿਆਦਾ ਗੁਰਬਾਣੀ ਪੜ੍ਹਨ ਵਾਲਾ ਬੰਦਾ ਉਹ ਉਹ ਇਦਾਂ ਹੁੰਦਾ ਉਹਦਾ ਸੁਭਾਅ ਵੀ ਬਾਹਲਾ ਲਾਲਚ ਨਹੀਂ ਮਨ 'ਚ। ਇਹਨੇ ਇਹਦੇ ਪੰਜ ਬੱਚੇ ਆ ਜੀ, ਤਿੰਨ ਲੜਕੇ ਨੇ ਪੜ੍ਹਾਏ ਜਿਹੜੇ ਇਸ ਵੇਲੇ ਨੌਕਰੀ ਕਰਦੇ ਆ, ਆਪਣੇ ਪਰਿਵਾਰ 'ਚ ਸੈੱਟ ਵਾ, ਤੇ ਦੋ ਕੁੜੀਆਂ ਸੀ ਉਹ ਵੀ ਪੜ੍ਹਾਈਆਂ ਗਾਹਾਂ ਆਪਣੇ ਸਹੁਰੇ ਘਰ 'ਚ ਐਨ ਸੇ- ਇਸੇ ਸਾਈਕਲ ਤੇ ਇਸੇ ਤਨਖਾਹ ਦੇ ਨਾਲ।
ਸਾਈਕਲ ਚਲਾ ਕੇ।
ਤੇ ਹੁਣ ਅੱਜ ਕੱਲ ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਆ ਵੀ ਪੈਸੇ ਦੀ ਲਾਲਚ ਵਿੱਚ ਜਿਹੜੀ ਭੱਜ ਦੌੜ ਮਚਾਈ ਹੈ ਨਾ, ਉਹ ਸਬਰ ਸੰਤੋਖ ਦੇ ਨਾਲ ਟਿਕ ਕੇ ਕੰਮ ਕਰੋ। ਆਪਣੇ ਕਿਹੜੇ ਖਰਚੇ ਘਟਾਓ ਭਾਈ, ਖਰਚੇ ਆਪਣੇ ਲਗਜ਼ਰੀ ਲਾਈਫ ਜੀਂਦੇ ਜੀਂਦੇ ਆਪਣੀ ਕਿਹੜੀ ਐਕਸਪੈਕਟੇਸ਼ਨ ਕਿਹੜੀ ਹੈਗੀਆਂ ਇੱਛਾਵਾਂ ਆ, ਉਹ ਬੰਦੇ ਨੂੰ ਤੰਗ ਕਰਦੀਆਂ ਆ। ਆਪਣੀਆਂ ਇਸ ਬੰਦੇ ਦੀ ਸਟੋਰੀ ਕਿਹੜੀ ਹੈਗੀ ਆ ਅਸੀਂ ਸੁਣੀ ਆ, ਇੱਛਾਵਾਂ ਨੂੰ ਥੋੜਾ ਸੀਮਿਤ ਰੱਖੋ ਤੇ ਤੁਹਾਨੂੰ ਪਰੇਸ਼ਾਨੀ ਨਹੀਂ ਕੋਈ ਆਊਗੀ ਲਾਈਫ ਵਿੱਚ। ਜ਼ਿਆਦਾ ਪੈਸੇ ਵਾਲੇ ਤੁਸੀਂ ਆਂਢ ਗੁਆਂਢ ਦੇਖ ਲਓ, ਜ਼ਿਆਦਾ ਪੈਸੇ ਵਾਲੇ ਕਿਹੜੇ ਕਿੰਨੇ ਕੁ ਖਰੇ ਆ, ਜਿੱਦਾਂ ਦਾ ਤੁਹਾਡੀ ਲਾਈਫ ਆ ਉਦਾਂ ਦੀ ਉਹਨਾਂ ਦੀ ਆ। ਹੁਣ ਦੇਸ਼ ਛੱਡ ਛੱਡ ਲੋਕੀ ਜਾਈ ਜਾਂਦੇ ਆ। ਚਲੋ ਆਪਾਂ ਆਪਣੀ ਰਾਏ, ਆਪਾਂ ਆਪਣਾ ਦਿਮਾਗ ਆ, ਅਸੀਂ ਤਾਂ ਬਸ ਇਹਨਾਂ ਦੀ ਉਦਾਹਰਨ ਦਿੰਦੇ ਆ ਕਿ ਇਹਨਾਂ ਨੇ ਪੰਜ ਬੱਚੇ ਕਿਹੜੇ ਆ ਪੜ੍ਹਾਏ ਆ ਇਸੇ ਨੌਕਰੀ ਦੇ ਵਿੱਚੋਂ, ਤੇ ਬਾਕੀਆਂ ਸਾਰੇ ਲੋਕ ਦੇਖਦੇ ਆ। ਅਸੀਂ ਬੇਨਤੀ ਕਰਦੇ ਵੀ ਥੋੜਾ ਸਬਰ ਸੰਤੋਖ ਨਾਲ ਲਾਈਫ ਨੂੰ ਕਰੋ, ਇੱਛਾ ਜ਼ਿਆਦੀਆਂ ਇੱਛਾਵਾਂ ਤੁਹਾਨੂੰ ਪਰੇਸ਼ਾਨ ਕਰਦੀਆਂ।
ਅੰਕਲ, ਤੁਹਾਡਾ ਜਿੱਦਾਂ ਬਾਹਰ ਜਾਣ ਨੂੰ ਨਹੀਂ ਕਦੇ ਜੀ ਕੀਤਾ ਵੀ ਜਿੱਦਾਂ ਬਾਹਰ ਦੀ ਹੋੜ ਲੱਗੀ ਆ ਵੀ ਮੈਂ ਵੀ ਚੱਲ ਜਾਵਾਂ?
ਨਹੀਂ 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 ਨਹੀਂ, ਬਾਹਰ ਜਾਣਾ ਪੰਜਾਬ ਸੇ ਖੁਸ਼ ਹਾਂ ਮੈਂ।
ਬਈ ਇੱਥੇ ਪੰਜਾਬ 'ਚ ਰਹਿ ਗਏ। ਅੰਕਲ, ਏਦਾਂ ਹੁਣ ਸਰਪੰਚ ਸਾਹਿਬ ਨਾਲ ਵੀ ਗੱਲ ਕਰਦੇ ਹਾਂ। ਸਰਪੰਚ ਸਾਹਿਬ, ਜਿੱਦਾਂ ਅੰਕਲ ਦਾ ਮਾਣ ਸਨਮਾਨ ਕੀਤਾ ਸਾਰਿਆਂ ਨੇ, ਨਗਰ ਨਿਵਾਸੀਆਂ ਨੇ ਰਲ ਕੇ, ਤੇ ਤੁਹਾਨੂੰ ਅੱਜ ਕੀ ਸੁਨੇਹਾ ਦਿੰਦੇ ਆ?
ਹਾਂਜੀ ਹਾਂਜੀ।
ਇੱਕ ਪੰਜਾਬ ਦੇ ਲੋਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਬੜੇ ਬਾਈ ਸੁੱਖੇ ਭਾਈ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਨਿਵੇਕਲੀ ਪਹਿਲ ਕੀਤੀ ਆ, ਔਰ ਤੁਹਾਡੀ ਵੀਡੀਓ ਬਹੁਤ ਲੱਖਾਂ ਦੇ ਵਿੱਚ ਵਿਊ ਜਾਂਦੇ ਆ। ਮੈਨੂੰ ਲੱਗਦਾ ਬਹੁਤ ਸਾਰੇ ਪਿੰਡਾਂ ਦੇ ਵਿੱਚ ਪੰਜਾਬ ਦੇ ਹੋਰ ਵੀ ਮੈਸੇਜ ਆਊਗਾ। ਇਹ ਨਿਵੇਕਲੀ ਪਹਿਲ ਆ, ਕਿਰਤੀ ਬੰਦੇ ਦਾ ਸਨਮਾਨ ਕਰਨਾ ਬਹੁਤ ਜ਼ਰੂਰੀ ਆ, ਇਹਨਾਂ ਉਤਸ਼ਾਹ ਵਾਧਾ। ਔਰ ਬਾਕੀ ਇੱਕੋ ਛੋਟੀ ਗੱਲ ਕਰਕੇ ਮੈਂ ਗੱਲ ਖਤਮ ਕਰੂੰਗਾ। ਇਹਨਾਂ ਦਾ ਨਾਂ ਧਰਮਪਾਲ, ਇਨੀ ਧਰਮ ਦੇ ਨਾਲ ਆਪਣਾ ਕਾਰਜ ਜਿਹੜਾ ਜ਼ਿੰਦਗੀ ਦਾ ਮਹਾਰਾਜ ਨੇ ਲਿਖਿਆ ਸੀ ਲੇਖੇ 'ਚ ਕਾਰਜ, ਉਹ ਕੰਮ ਕੀਤਾ ਧਰਮ ਦੇ ਨਾਲ।
ਹਾਂ, ਕੀ ਬਾਤ ਹੈ, ਧਰਮ ਨੂੰ ਪਾਲਿਆ।
ਮਿਹਨਤ ਵਾਲਾ ਧਰਮ ਨਿਭਾਇਆ।
ਜੋ ਹਾਂ ਜੋ ਇਹਨਾਂ ਦਾ ਨਾਮ ਸੀ ਨਾ, ਉਸ ਨਾਮ ਦੇ ਉੱਤੇ ਹੀ ਇਹਨਾਂ ਨੇ ਧਰਮ ਨਾਲ ਆਪਣਾ ਕੰਮ ਕੀਤਾ। ਤੇ ਅੱਜ ਤਾਂ ਜਿਹੜਾ ਇਹਨਾਂ ਦੇ ਦਿਮਾਗ 'ਚੋਂ ਆਈਡੀਆ, ਤਾਂ ਆ ਸਾਰਾ ਮੋਹਤਬਾਰ ਨਗਰ ਜਿਹੜਾ ਇੱਥੇ ਖੜਾ ਇਹਨਾਂ ਦਾ ਸਨਮਾਨ ਕਰ ਰਿਹਾ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਆ। ਮੈਂ ਲਾਸਟ ਵਿੱਚ ਗੁਰੂ ਮਹਾਰਾਜ ਦੇ ਚਰਨਾਂ 'ਚ ਇਹ ਅਰਦਾਸ ਕਰੂੰਗਾ, ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ਿਸ਼ ਕਰੇ, ਤੰਦਰੁਸਤੀ ਬਖਸ਼ਿਸ਼ ਕਰਨ ਔਰ ਸਦਾ ਹੱਸਦੇ ਵਸਦੇ ਰਹਿਣ।
ਠੀਕ ਹੈ ਜੀ ਅੰਕਲ, ਇਹ ਦੁਆਵਾਂ ਆ ਸਾਡੇ ਜਮਸ਼ੇਰ ਪਿੰਡ ਵੱਲੋਂ ਤੇ ਭਾਰਤਵਾਦੀਆਂ ਵਾਲਿਆਂ ਨੂੰ ਵੀ ਵਧਾਈਆਂ ਭਾਈ, ਅਸੀਂ ਸਨਮਾਨ ਕੀਤਾ ਅੰਕਲ ਦਾ ਤੇ ਜਮਸ਼ੇਰ ਵਿੱਚ। ਤੇ ਇੱਧਰ ਚਾਚਾ ਜੀ ਨਾਲ ਵੀ ਗੱਲ ਕਰਦੇ ਹਾਂ। ਤੇ ਚਾਚਾ ਜੀ, ਤੁਸੀਂ ਕਿੱਦਾਂ ਮਹਿਸੂਸ ਕਰ ਰਹੇ ਆ, ਮਤਲਬ ਇਦਾਂ ਦੇ ਕੰਮ ਜਿਹੜੇ ਪੰਜਾਬ ਵਿੱਚ ਹੋਣੇ ਚਾਹੀਦੇ ਆ?
ਜੋ ਅੱਜ ਪਹਿਲ ਕਦਮੀ ਕੀਤੀ ਨਾ ਸੁੱਖੇ ਭਲਵਾਨ ਨੇ, ਉਹ ਬਹੁਤ ਸ਼ਲਾਘਾਯੋਗ ਆ। ਤੇ ਜਿਹੜੇ ਸਾਨੂੰ ਦੱਸਿਆ, ਸਾਨੂੰ ਬੜੀ ਖੁਸ਼ੀ ਹੋਈ ਤੇ ਸਰਪੰਚ ਸਾਹਿਬ ਨੂੰ ਜਿਹੜੇ ਸੁਨੇਹਾ ਭੇਜਿਆ, ਸਰਪੰਚ ਸਾਹਿਬ ਵੀ ਆ ਗਏ। ਤੇ ਇਸ ਕਰਕੇ ਇਸ ਇਨਸਾਨੀਅਤ ਦੇ ਨਾਤੇ ਇਸ ਬੰਦੇ ਦੀ ਅਸੀਂ ਸਾਰੇ ਕਦਰ ਕਰਦੇ ਹਾਂ। ਇੱਕ ਇਸ ਮਹੱਲੇ 'ਚ ਬੈਠ ਕੇ ਇਸ ਬੰਦੇ ਨੇ ਕਦੀ ਕਿਸੇ ਦਾ ਅੱਜ ਤਾਈਂ ਕੋਈ ਉਲਾਂਭਾ ਨਹੀਂ ਖੱਟਿਆ। ਇੰਨੀ ਕੁ ਇਹਦੀ ਲਿਆ- ਨਿਆਮਤ ਵਾ, ਐਡੀ ਕੁ ਇਹਦੀ ਭਲਮਾਨਸੀ ਆ, ਕੋਈ ਬੰਦਾ ਇਹਦੇ ਉੱਤੇ ਉਂਗਲੀ ਨਹੀਂ ਉਠਾ ਸਕਦਾ। ਨਾ ਗੇਜਾ ਮਿਸਤਰੀ ਆ, ਬੜਾ ਹਾਰਡ ਵਾ, ਸਾਡਾ ਯਾਰ ਆ, ਸਾਡਾ ਭਰਾ ਵੀ ਆ, ਸਾਡਾ ਹਰੇਕ ਗੱਲ ਆਖੇ ਲੱਗਦਾ, ਪਰ ਉਸ ਬੰਦੇ ਨਾਲ ਐਨ ਕੱਟ ਕੇ ਇੱਕ ਰਿਕਾਰਡ ਪੈਦਾ ਕਰ ਦਿੱਤਾ ਤੇ ਇੱਕ ਮਿਸਾਲ ਪੈਦਾ ਕਰ ਦਿੱਤੀ ਹੈ। ਇਸ ਕਰਕੇ ਇਹਨੂੰ ਅਸੀਂ ਸਤਿਕਾਰ ਕਰਦੇ ਹਾਂ, ਇਹ ਦਾਤ ਕਰਦੇ ਹਾਂ। ਸੁੱਖੇ ਭਲਵਾਨ ਨੇ ਇਹ ਜਿਹੜੀ ਪਹਿਲ ਕਦਮੀ ਕੀਤੀ ਆ, ਉਹ ਬਹੁਤ ਹੀ ਸ਼ਲਾਘਾਯੋਗ ਆ। ਆਉਣ ਵਾਲੇ ਸਮੇਂ 'ਚ ਜਿਹੜੇ ਹੋਰ ਬੰਦੇ ਆ, ਉਹਨਾਂ ਦਾ ਵੀ ਇਦਾਂ ਸਤਿਕਾਰ ਕੀਤਾ ਜਾਊਗਾ। ਪਿੰਡ ਦੀ ਪੰਚਾਇਤ ਵੱਲੋਂ, ਪਿੰਡ ਦੇ ਸਰਪੰਚ ਵੱਲੋਂ ਇਹ ਮਾਣ ਆ ਜਿਹੜਾ ਸਾਡੇ ਨਾਲ ਖੜਾ ਹੋਇਆ।
ਹਾਂਜੀ ਦੋਸਤੋ, ਇਹ ਜਿੱਦਾਂ ਮਾਣ ਵਾਲੀ ਗੱਲ ਆ ਸਾਡੇ ਪਿੰਡ ਲਈ, ਸਾਰੇ ਚਲੋ ਪੰਚਾਇਤ ਮੈਂਬਰਾਂ ਲਈ, ਸਾਰੇ ਹੀ ਚਲੋ ਜਿੰਨੇ ਵੀ ਆਪਣੇ ਬ- ਬਾਹਰ ਐਨ ਆਰ I ਭਰਾ ਦੇਖਦੇ ਹੋਣੇ ਸਾਨੂੰ, ਭਰਾ ਜੀ ਤੁਹਾਡੇ ਲਈ ਮਾਣ ਵਾਲੀ ਗੱਲ ਆ, ਜਮਸ਼ੇਰ ਵਾਲੇ ਨੇ ਇੱਕ ਅਨੋਖੀ ਜਿਹੜੀ ਇਹ ਮਿਸਾਲ ਪੈਦਾ ਕਰਤੀ, ਅਨੋਖੀ ਮਿਸਾਲ। ਇੱਧਰ ਬਾਬਾ ਜੀ ਨਾਲ ਵੀ ਗੱਲ ਕਰਦੇ ਹਾਂ। ਨਹੀਂ ਤੁਸੀਂ ਵੀ ਕਰ ਲਓ ਮਾੜਾ ਮੋਟਾ, ਮੁੰਡਾ ਦੇਖ ਲਊਗਾ ਵੀ ਸਾਡਾ ਪਾਪਾ ਬੋਲਿਆ ਵਿੱਚ।
ਨਹੀਂ, ਹਾਂਜੀ ਠੀਕ ਆ ਜੀ। ਅਸੀਂ ਮਤਲਬ ਜੋ ਸਾਡੇ ਸੁੱਖੇ ਭਲਵਾਨ ਜੀ ਨੇ, ਸਾਡੇ ਛੋਟੇ ਭਰਾ ਜੀ ਨੇ ਜੋ ਵੀ ਕੀਤਾ ਆ, ਬਹੁਤ ਸ਼ਲਾਘਾਯੋਗ ਕੀਤਾ ਕੰਮ ਕਰ ਦਿੱਤਾ ਆ ਔਰ ਅਸੀਂ ਧਰਮਪਾਲ ਤੋਂ ਬਹੁਤ ਕੰਮ ਕਰਾਇਆ ਆ ਤੇ ਇਹਨਾਂ ਨੇ ਕਦੀ ਇਹ ਨਹੀਂ ਕਿਹਾ ਵੀ ਹੁਣ ਲਿਆ ਤੇ ਇਹਨਾਂ ਅਸੀਂ ਬਹੁਤ ਇਹਨਾਂ ਦੇ ਖੁਸ਼ ਹਾਂ।
ਹਾਂ ਬਈ ਸਰਵੇ ਅ, ਡੈਡੀ ਤੇਰਾ ਵੀ ਮੈਂ ਦੇਖ ਲਾ, ਤੇਰਾ ਨਾਂ ਲੈ ਕੇ ਬੋਲਿਆ, ਉਦਾਂ ਨਹੀਂ ਬੋਲਣਾ ਸੀ। ਤੇ ਇੱਧਰ ਆ ਬਾਬਾ ਜੀ ਹੁਣੀ ਖੜੇ, ਚਾਚਾ ਜੀ। ਚਾਚਾ ਜੀ ਤੁਹਾਨੂੰ ਯਾਰ ਇਦਾਂ ਨਾ ਕਰਿਆ ਕਰੋ, ਬੋਲਿਆ ਕਰੋ। ਬੱਲੇ ਭਾ ਕਿੱਦਾਂ?
Monty,
ਬਹੁਤ ਵਧੀਆ ਜੀ।
ਤੇ ਕਿੱਦਾਂ ਲੱਗਦਾ ਭਾਜੀ?
ਅਗਲੇ ਸਨਮਾਨ ਹੋਣੇ ਆ ਅਗਲਾ ਸਨਮਾਨ ਜਿਹੜਾ ਹੋਣਾ ਤੈਨੂੰ ਸਭ ਨੂੰ ਪੈਸੇ ਭੇਜਣੇ।
ਹਾਂਜੀ ਹਾਂਜੀ, ਅਗਲਾ ਸਨਮਾਨ ਵਿੱਚ ਜਿਹੜਾ ਵੀ ਪਿੰਡ ਵਿੱਚ ਕੋਈ ਇਦਾਂ ਸਾਨੂੰ ਲੱਗੂਗਾ ਨਾ ਸਰਵੇ, ਅਹ, ਕੀ ਕਹਿੰਦੇ ਹੁੰਦੇ ਅਮਰੀਕਾ ਦਾ ਡਾਲਰ ਕਹਿੰਦੇ ਹੁਣ ਬਹੁਤ ਹੋ ਗਿਆ ਆ, ਬਸ ਬਾਹਲਾ ਨਹੀਂ, ਬਾਹਲਾ ਨਹੀਂ, ਡੂਢ ਕੁ ਸੌ ਡਾਲਰ ਲੱਗਣਾ ਤੇਰਾ, ਡੂਢ ਕੁ ਸੌ ਡਾਲਰ ਦਾ ਕੰਮ ਆ। ਤੇ ਕਿੱਦਾਂ ਇਦਾਂ ਦੇ ਮਾਨ ਸਨਮਾਨ ਹੋਣੇ ਚਾਹੀਦੇ?
ਮਾਨ ਸਨਮਾਨ ਇਦਾਂ ਦੇ ਪਿੰਡ ਵਿੱਚ ਕੁਝ ਜ਼ਰੂਰ ਹੋਣੇ ਚਾਹੀਦੇ। ਧਰਮਪਾਲ ਜੀ ਨੂੰ ਮੈਂ ਤਾਂ ਅੱਜ ਤੱਕ ਕਦੀ ਵੀ ਗੁੱਸੇ ਵਿੱਚ ਨਹੀਂ ਦੇਖਿਆ।
ਤੇਰੇ ਤਾਂ ਘਰਾਂ ਮੋਹਰ ਦੀ ਲੰਘਦੇ ਆ।
ਮ- ਮੈਂ ਡੇਲੀ ਬੁਲਾਉਂਦਾ, ਜਦੋਂ ਵੀ ਮੈਨੂੰ ਮਿਲਦੇ ਆ ਸਤਿ ਸ਼੍ਰੀ ਅਕਾਲ ਬੁਲਾਈ ਦੀ ਆ, ਬਿਲਕੁਲ ਕਦੀ ਵੀ ਗੁੱਸਾ ਨਹੀਂ ਦੇਖਿਆ ਮਨ ਤੇ।
ਬਹੁਤ ਵਧੀਆ ਬੰਦੇ ਆ, ਤਾਂ ਹੀ ਆ ਮਾਣ ਵਾਕਿਆ ਹੀ ਯਾਰ ਇਸ ਮਾਨ ਸਨਮਾਨ ਦੇ ਕਾਬਲ ਸੀ ਇਹ।
ਬਹੁਤ ਵਧੀਆ ਵਧੀਆ।
ਮੈਂ ਢਿੱਡ ਖੜਕਾ ਰਹੇ ਆ ਹੁਣ।
ਤੇ ਆਹ ਦੇਖੋ ਜੀ, ਆਹ ਖਾਂਦੀ ਬਾਤ ਇਹ ਭਾਈ ਮਾਨ ਸਨਮਾਨ ਏਦਾਂ ਨਹੀਂ ਮਿਲਦੇ।
ਆਈ ਆਈ ਭਾਰਤ ਨਹੀਂ ਗੱਡੀ ਛੁੱਟਣਾ ਜਾਊਗਾ।
ਸਹੀ ਗੱਲ ਨਹੀਂ ਮਿਲਦੇ, ਕਿਰਦਾਰ ਹੋਣਾ ਚਾਹੀਦਾ, ਕਿਰਦਾਰ।
ਇਹ ਕਿਰਦਾਰ ਹੋਣਾ ਚਾਹੀਦਾ ਬੰਦੇ ਦਾ ਭਾਈ, ਇਹ ਕਿਰਦਾਰ ਨੂੰ ਸਨਮਾਨ ਹੋਇਆ। ਗੱਲ ਇਦਾਂ ਆ ਵੀ ਮਾਨ ਸਨਮਾਨ ਆਪਾਂ ਦੇਖਿਆ ਵੀ ਟੂਰਨਾਮੈਂਟਾਂ ਵਿੱਚ ਟਰੈਕਟਰਾਂ ਦੇ ਲੱਖਾਂ ਕਰੋੜਾਂ ਦੇ ਹੁੰਦੇ ਆ ਨਾ, ਪਰ ਆਹ ਜਿਹੜਾ ਮਾਨ ਸਨਮਾਨ ਆ ਨਾ, ਸਾਈਕਲ ਤੇ ਸਾਰੀ ਉਮਰ ਇਹਨਾਂ ਨੇ ਕੱਢੀ ਆ, ਤਰਵੰਜਾ ਸਾਲ ਆਏ ਆ ਸਾਈਕਲ ਤੇ, ਤੇ ਅੱਜ ਇਹਨਾਂ ਨੂੰ ਸਾਈਕਲ ਨਾਲ ਹੀ ਜਮਸ਼ੇਰ ਪਿੰਡ ਵਾਲਿਆਂ ਨੇ ਸਨਮਾਨ ਕੀਤਾ।
ਸੁੱਖੀ ਨੇ ਆ ਗਿਆ ਵੀ ਮਾੜਾ ਥੋੜੇ ਲੇਟ ਹੋ ਗਏ ਉਹ।
ਹਾਂਜੀ, ਉਹ ਇੱਧਰ ਆ ਗਏ ਸਾਡੇ ਚਾਚਾ ਜੀ ਹੁਣੀ। ਚਾਚਾ ਜੀ ਆਓ ਮਾੜਾ ਜਿਹਾ।
ਮੈਂ ਕਿਹਾ ਵੀਡੀਓ ਥੋੜੀ ਅਧੂਰੀ ਆ, ਚਾਚਾ ਰਹਿ ਗਿਆ ਸੀ। ਚਾਚਾ ਆ ਇੱਧਰ। ਹਾਂਜੀ ਅੱਛਾ ਚਾਚਾ ਜੀ,
ਇੱਧਰ ਗੱਲ ਸੁਣੋ ਭਲਾ।
ਦਿਲ ਵਿੱਚ ਅੱਜ ਕੀ ਆ ਰਿਹਾ, ਉਹ ਲਫ਼ਜ਼ ਕੱਢ ਦਿਓ ਬਾਹਰ ਅੱਜ।
ਅਹ ਤਰਵੰਜਾ ਸਾਲ ਦੀ ਉਮਰ ਹੋ ਗਈ, ਬੰਦੇ ਰਿਟਾਇਰ ਅਸੀਂ ਮਹਿਕਮਿਆਂ 'ਚ ਵੀ ਕਰਦੇ ਆ, ਉਹਨਾਂ ਨੂੰ ਸਤਿਕਾਰ ਦਿੰਦੇ ਆ। ਇੱਕ ਇਹੋ ਜਿਹਾ ਸਤਿਕਾਰ ਕਰਮਾਂ ਵਾਲੇ ਨੂੰ ਮਿਲਦਾ। ਬਾਕੀ ਦੂਸਰੀ ਇਹ ਹੈ ਕਿ ਇੱਕ ਵਾਰੀ ਕਹਿੰਦੇ ਛੱਬੀ ਜਨਵਰੀ ਤੇ ਝੰਡਾ ਚੜਾਉਣਾ ਸੀਗਾ, ਭਲਵਾਨ ਜੀ ਵੀ ਉੱਥੇ ਰਾਮਾ ਮੰਡੀ ਸੀ ਤੇ ਸਾਰੇ ਜਾਣੇ ਉੱਥੇ ਫਿਰਦੇ ਸੀਗੇ, ਸੋਚ ਰਹੇ ਸੀਗੇ ਯਾਰ ਕਿਹਨੂੰ ਕਹੂਗਾ। ਇੱਕ ਰਿਕਸ਼ੇ ਵਾਲੇ ਨੂੰ ਫੜ ਕੇ ਨਾ ਉਹਨੂੰ ਕਹਿੰਦੇ ਤੂੰ ਝੰਡਾ ਚੜਾ, ਤੇਰੇ ਤੋਂ ਵੱਡਾ ਕਿਰਤੀ ਕੋਈ ਨਹੀਂ।
ਇਹ ਕਿਰਤੀ ਦਾ ਸਨਮਾਨ ਆ।
ਸਾਰੀ ਕਰਦੀ ਦਾ
ਜਿਹੜੇ ਏਡੀ ਦੂਰੋਂ ਪੰਤਾਲੀ ਕਿਲੋਮੀਟਰ ਕਿਰਤੀ ਚੱਲ ਕੇ ਆ ਰਿਹਾ ਹਨਾ, ਕੋਈ ਖਾਲਾ ਜੀ ਦਾ ਬਾੜਾ ਨਹੀਂ ਹੈਗਾ ਮੇਰੇ ਵੀਰੇ।
ਮਿਹਨਤ ਕਰਦਾ, ਬੱਚੇ ਪਾਲੇ ਆ,
ਕਰਮਾਂ ਵਾਲਾ ਆ, ਸਿਹਤ ਆਪਣੀ ਵਧੀਆ ਲੈ ਕੇ ਫਿਰਦਾ ਆ।
ਇਹ ਇੱਕੋ ਜਗ੍ਹਾ
ਪੰਜ ਬੱਚੇ ਪੜਾਏ।
ਇਹ ਤੋਂ ਇਸ ਕੰਮ ਦੇ ਵਿੱਚੋਂ ਲੋਕ ਇਹਨੂੰ ਤਨਖਾਹ ਉਹ ਤੋਂ ਜ਼ਿਆਦਾ ਮਿਲ ਸਕਦੀ ਸੀ, ਪਰ ਇਸ ਪਿੰਡ ਨਾਲ ਪਿਆਰ ਕਰਕੇ ਤੇ ਪਿੰਡ ਨੇ ਵੀ ਅੱਜ ਇਹਦੇ ਪੂਰਾ ਪਿਆਰ ਦਾ ਮੁੱਲ ਮੋੜਿਆ। ਧੰਨਵਾਦ।
ਹਾਂਜੀ ਦੋਸਤੋ, ਜਮਸ਼ੇਰ ਵਾਲਿਆਂ ਨੇ ਜਿਹੜੀ ਪਿਰਤ ਪਾਤੀ ਹੈ ਨਾ ਨਵੀਂ, ਹੁਣ ਦੇਖਣਾ ਵੀ ਅਗਲਾ ਪਿੰਡ ਕਿਹੜਾ ਆਪਣੇ ਪਿੰਡ ਵਿੱਚ ਜਿਹੜਾ ਵੀ ਉਹਨਾਂ ਨੂੰ ਲੱਗਦਾ ਵੀ ਕਿਰਤੀ ਇਨਸਾਨ, ਜਿਹੜਾ ਇੱਕ ਨੰਬਰ ਦਾ ਬੰਦਾ, ਜਿਹਨੇ ਕਦੇ ਕਿਸੇ ਨੂੰ ਮਤਲਬ ਕਿਸੇ ਗੱਲ ਵਿੱਚ ਨਹੀਂ ਬੋਲਿਆ, ਕਦੇ ਉੱਚਾ ਨਹੀਂ ਬੋਲਿਆ, ਜੀ ਕਹਿ ਕੇ ਬੁਲਾਇਆ, ਮਿਹਨਤ ਹੀ ਕੀਤੀ ਆਪਣੀ, ਮਤਲਬ ਵਧੀਆ ਆਪਣਾ ਜਿਹੜਾ ਜੀਵਨ ਜਿਹੜਾ ਬਤੀਤ ਕੀਤਾ ਹੈ ਨਾ।
ਸਰ ਮਿਹਨਤ ਕੀਤੀ, ਸਰ ਮਿਹਨਤ ਕੀਤੀ।
ਤੇ ਦੇਖਦੇ ਹੁਣ ਅਗਲਾ ਪਿੰਡ ਕਿਹੜਾ ਭਾਈ, ਦੱਸਿਓ ਹੈ ਜੇ ਤੁਹਾਡੇ ਪਿੰਡ ਵਿੱਚ ਵੀ ਕੋਈ ਹੋਇਆ ਬੰਦਾ, ਦੇਖ ਲਿਓ, ਲੱਭ ਲਿਓ ਕੀ ਉੱਥੇ ਦੋ ਦੋ ਚਾਰ ਚਾਰ ਸੌ ਪੈਣਾ ਭਰਾ। ਇਦਾਂ ਦੇ ਸਨਮਾਨ ਕਰਿਆ ਕਰੋ ਤਾਂ ਕਿ ਨਵੇਂ ਨਿਆਣਿਆਂ ਨੂੰ ਵੀ ਉਤਸ਼ਾਹ ਮਿਲੇ।
ਕੋਈ ਨਹੀਂ, Monty ਨੂੰ ਦੱਸ ਦਿਓ, ਅਸੀਂ ਆ ਕੇ ਸਤਿਕਾਰ ਕਰ ਦੇਵਾਂਗੇ ਸਾਰੇ ਜਾਣੇ ਇੰਨੇ ਬੰਦੇ।
ਤੁਸੀਂ ਬੰਦਾ ਲੱਭ ਲਓ।
ਬੰਦਾ ਲੱਭ ਲਓ, ਬੰਦਾ ਕਿਰਤੀ ਹੋਣਾ ਚਾਹੀਦਾ,
ਹਾਂ ਵੇ ਚਾਚੇ ਹਾਂ
ਉਹਦਾ ਕਰਦੀ ਹੋਣਾ ਚਾਹੀਦਾ।
ਇਹ ਨਹੀਂ ਹੋਣਾ ਚਾਹੀਦਾ ਕਿ ਸਨਮਾਨ ਵਾਲੇ ਸੈਕ ਤੋਂ ਸ਼ਰਾਬ ਪੀ ਕੇ ਡਿੱਗਿਆ ਹੋਵੇ।
ਹਾਂ, ਉਹ ਚੀਜ਼ ਦੇ ਕਾਬਲ ਹੋਣਾ ਚਾਹੀਦਾ।
ਇਹ ਸਰਪੰਚ ਸਾਹਿਬ, ਇਹ ਚੀਜ਼ਾਂ ਜ਼ਰੂਰੀ ਆ।
ਸਹੀ ਗੱਲ ਆ।
ਸਨਮਾਨ ਵੀ ਕਿਸੇ ਕਿਸੇ ਨੂੰ ਪਚਦਾ। ਸਨਮਾਨ ਮਿਲਿਆ, ਮਹਾਰਾਜ ਤੰਦਰੁਸਤੀ ਰੱਖੇ ਇਹਦੇ ਤੇ, ਜਿੱਦਾਂ ਇਹਨੇ ਸਫ਼ਰ ਕੀਤਾ ਨਾ, ਆਪਣੀ ਜ਼ਿੰਦਗੀ ਇੰਜੋਏ ਕਰੇ, ਇਹਨੂੰ ਕਰਮਾ ਭਾਗੀ ਹੋਵੇ। ਆਪਾਂ ਕਰਾਂਗੇ ਸਾਰੇ ਜਾਣੇ ਸਤਿਕਾਰ, ਕਿਸੇ ਪਿੰਡ ਦਾ ਵੀ ਬੰਦਾ ਹੋਵੇ। ਠੀਕ ਹੈ ਜੀ, ਧੰਨਵਾਦ।
ਤੇ ਇਹ ਇਹ ਵੀ ਚਲੋ ਚਾਚਾ ਜੀ ਨੇ ਐਲਾਨ ਕਰਤਾ ਵੀ ਕਿਸੇ ਪਿੰਡ ਵਿੱਚ ਵੀ ਕੋਈ ਇਦਾਂ ਦਾ ਇਨਸਾਨ ਹੋਵੇ ਤੇ ਅੰਕਲ ਵਰਗਾ, ਉਹਨੂੰ ਅਸੀਂ ਵੀ ਸਨਮਾਨਿਤ ਕਰਾਂਗੇ। ਸੋ ਦੋਸਤੋ, ਇੰਨੀਆਂ ਕੁ ਬੇਨਤੀਆਂ ਕਰੋ ਪ੍ਰਵਾਨ। ਮੈਂ ਤੁਹਾਡਾ ਆਪਣਾ Monty Mann. ਇਹ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਜ਼ਰੂਰ ਕਰਿਓ, ਕਿਉਂਕਿ ਇਹ ਕਿਰਤੀ ਬੰਦੇ ਦਾ ਅਹ, ਜਿਹੜਾ ਸਨਮਾਨ ਕੀਤਾ ਆ ਤੇ ਤੁਸੀਂ ਵੀ ਕਿਰਤ ਕਰਨ ਵਾਲੇ ਲੋਕ ਆ ਜਿਹੜੇ, ਉਹ ਇਸ ਚੀਜ਼ ਨੂੰ ਪਿਆਰ ਕਰੋ ਜੀ। ਧੰਨਵਾਦ।